ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਤੇ ਆਪਾਂ ਇੱਕ ਇੱਕ ਕੁੰਡਾ ਸਾਈਡ ਤੇ ਪਾਇਆ। ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਸਾਰੇ ਕੁੰਡੇ ਪਾ ਕੇ ਆਪਾਂ ਇੱਕ ਇੱਕ ਕੁੰਡਾ ਹੀ ਆਪਣੇ ਕੋਲੇ ਫਾਲਤੂ ਹੈ ਤੇ ਆਪਾਂ ਇਸ ਤਰ੍ਹਾਂ ਕੁੰਡੇ ਪਾ ਸਕਦੇ ਹਾਂ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ ਤੇ ਜਲਦੀ ਵੀ ਬਹੁਤ ਬਣਦਾ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਆਪਾਂ ਇੰਨਾ ਕੁ ਬਾਰਡਰ ਬਣਾਇਆ ਹੋਇਆ ਤੇ ਆਪਾਂ ਇੱਧਰੋਂ ਇੱਕ ਉਲਟੀ ਸਿਲਾਈ ਬਣਾ ਲਈ ਤੇ ਸਿੱਧੇ ਪਾਸੇ ਤੋਂ ਆਪਾਂ ਕਰਾਂਗੇ ਜੀ ਡਿਜ਼ਾਈਨ ਸਟਾਰਟ। ਤੇ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਇੱਕ ਕੁੰਡਾ ਉਤਾਰਿਆ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ, ਤਿੰਨ ਕੁੰਡੇ ਆਪਾਂ ਖਾਲੀ ਤਾਰ ਲੈਣੇ, ਫਿਰ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ ਜੀ। ਤਿੰਨ ਕੁੰਡੇ ਬਣਾ ਲਏ ਜੀ ਆਪਾਂ, ਇੱਕ, ਦੋ, ਤਿੰਨ ਕੁੰਡੇ ਆਪਾਂ ਫਿਰ ਤਾਰ ਦੇਣੇ। ਆਪਾਂ ਇਹਨੂੰ ਥੋੜ੍ਹਾ ਜਿਹਾ ਲੂਜ ਰੱਖ ਲਾਂਗੇ ਧਾਗੇ ਨੂੰ। ਤਿੰਨ ਕੁੰਡੇ ਆਪਾਂ ਬਣਾ ਲਏ, ਤਿੰਨ ਕੁੰਡੇ ਆਪਾਂ ਫਿਰ ਉਤਾਰ ਦੇਵਾਂਗੇ। ਲਾਸਟ ਵਾਲੇ ਤਿੰਨ ਕੁੰਡੇ ਵੀ ਆਪਾਂ ਉਲਟੇ ਬਣਾ ਲੈਣੇ ਆ, ਸਿੱਧੇ ਪਾਸੇ ਆਪਾਂ ਉਲਟੇ ਬਣਾ ਲੈਣੇ ਆ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਦੂਜੀ ਸਿਲਾਈ ਆ ਗਈ ਜੀ, ਧਾਗਾ ਪਿੱਛੇ ਕਰਾਂਗੇ, ਇੱਧਰੋਂ ਆਪਾਂ ਇਹ ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ। ਧਾਗਾ ਪਿੱਛੇ ਹੀ ਰੱਖਾਂਗੇ, ਤਿੰਨ ਕੁੰਡੇ ਆਪਾਂ ਫਿਰ ਤਾਰ ਲੈਣੇ ਆ। ਜਿਹੜੇ ਕੁੰਡੇ ਆਪਾਂ ਉਤਾਰੇ ਆ ਉਹ ਆਪਾਂ ਉਲਟੀ ਸਿਲਾਈ 'ਚ ਵੀ ਉਤਾਰ ਲੈਣੇ ਆ। ਜਿਹੜੇ ਕੁੰਡੇ ਆਪਾਂ ਬਣਾਏ ਆ ਉਹ ਆਪਾਂ ਇੱਧਰੋਂ ਸਿੱਧੇ ਬਣਾ ਲੈਣੇ ਆ। ਤਿੰਨ ਕੁੰਡੇ ਆਪਾਂ ਉਤਾਰ ਲਏ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਸਿੱਧੇ ਪਾਸੇ ਆ ਗਏ ਜੀ, ਸਿੱਧੇ ਪਾਸੇ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ, ਤਿੰਨ ਕੁੰਡੇ ਆਪਾਂ ਉਤਾਰ ਲਾਂਗੇ। ਤਿੰਨ ਕੁੰਡੇ ਉਲਟੇ ਬਣਾਏ, ਤਿੰਨ ਕੁੰਡੇ ਆਪਾਂ ਉਤਾਰ ਲਾਂਗੇ। ਤਿੰਨ ਕੁੰਡੇ ਆਪਾਂ ਫਿਰ ਤੋਂ ਉਤਾਰ ਲਏ।
ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ, ਲਾਸਟ ਵਾਲਾ ਕੁੰਡਾ ਸਿੱਧਾ। ਉਲਟੀ ਸਾਈਡ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਤਿੰਨ ਕੁੰਡੇ ਆਪਾਂ ਉਤਾਰ ਲੈਣੇ ਆ। ਤਿੰਨ ਕੁੰਡੇ ਸਿੱਧੇ ਬਣਾਏ, ਤਿੰਨ ਕੁੰਡੇ ਆਪਾਂ ਉਤਾਰ ਲਏ, ਤਿੰਨ ਕੁੰਡੇ ਆਪਾਂ ਉਤਾਰ ਲਏ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਇੱਕ ਕੁੰਡਾ ਆਪਾਂ ਉਤਾਰਿਆ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਆਹ ਤਿੰਨ ਕੁੰਡੇ ਆਪਾਂ ਬਣਾ ਲਏ, ਇੱਕ ਕੁੰਡਾ ਆਪਾਂ ਇੱਧਰੋਂ ਵੀ ਉਲਟਾ ਬਣਾ ਲਵਾਂਗੇ। ਹੁਣ ਜਿਹੜੇ ਆਪਣੇ ਆਹ ਵਾਲੇ ਕੁੰਡੇ ਹੈਗੇ ਆ ਚਾਰ, ਆਪਾਂ ਆਹ ਕੁੰਡਾ ਲਵਾਂਗੇ ਨਾਲ ਤੇ ਇਸ ਤਰ੍ਹਾਂ ਨੀਚੋਂ ਦੀ ਇਹਨਾਂ ਚਾਰਾਂ ਕੁੰਡਿਆਂ ਦੇ ਨੀਚੋਂ ਦੀ ਸਿਲਾਈ ਲੰਘਾ ਲਵਾਂਗੇ ਤੇ ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਬਣਾ ਲਵਾਂਗੇ। ਫਿਰ ਆਪਾਂ ਇੱਕ ਕੁੰਡਾ ਬਣਾਵਾਂਗੇ ਉਲਟਾ, ਦੋ, ਤਿੰਨ, ਚਾਰ ਤੇ ਪੰਜ ਕੁੰਡੇ ਉਲਟੇ ਬਣਾ ਲਏ ਜੀ ਆਪਾਂ। ਫਿਰ ਤੋਂ ਆਪਾਂ ਦੇਖੋ ਚਾਰ ਕੁੰਡੇ ਹੈਗੇ ਆਪਣੇ ਕੋਲੇ ਆਹ, ਤੇ ਆਪਾਂ ਆਹ ਕੁੰਡਾ ਲਵਾਂਗੇ, ਸਿਲਾਈ ਇਹਦੇ ਵਿੱਚ ਪਾ ਲਵਾਂਗੇ ਕੁੰਡੇ ਦੇ, ਕਿਉਂਕਿ ਇਹ ਆਪਾਂ ਕੁੰਡਾ ਬਣਾਉਣਾ। ਫਿਰ ਆਪਾਂ ਇਹਨਾਂ ਦੇ ਚਾਰਾਂ ਦੇ ਥੱਲਿਓਂ ਦੀ ਕੱਢ ਲਵਾਂਗੇ ਸਿਲਾਈ, ਵਲ ਪਾ ਕੇ ਇਸ ਤਰ੍ਹਾਂ ਕੱਢ ਲਵਾਂਗੇ, ਬਣਾ ਲਵਾਂਗੇ ਆਹ ਕੁੰਡਾ ਉਲਟਾ ਤੇ ਛੱਡ ਦਿਆਂਗੇ। ਫਿਰ ਬਣਾਵਾਂਗੇ ਚਾਰ ਕੁੰਡੇ, ਪੰਜ ਕੁੰਡੇ ਉਲਟੇ ਬਣਾ ਲਵਾਂਗੇ। ਫਿਰ ਤੋਂ ਆਪਾਂ ਤਿੰਨ ਕੁੰਡੇ ਆਪਣੇ ਬਣਾਉਣੇ ਆ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੋਂ ਲਵਾਂਗੇ। ਆਹ ਦੇਖੋ ਜੀ, ਵਿਚਾਲੜਾ ਕੁੰਡਾ ਜਿਹੜਾ ਆਪਣਾ ਉਹ ਲਵਾਂਗੇ ਤੇ ਚਾਰਾਂ ਕੁੰਡਿਆਂ ਦੇ ਥੱਲੋਂ ਦੀ ਸਿਲਾਈ ਕੱਢ ਕੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਬਣਾ ਲਵਾਂਗੇ ਤੇ ਫਿਰ ਆਪਾਂ ਇਹਨੂੰ ਛੱਡ ਦਿਆਂਗੇ। ਕੁੰਡੇ ਆਪਣੇ ਉਹੀ ਰਹਿਣੇ ਆ ਪੂਰੇ, ਕੋਈ ਇਹਨਾਂ 'ਚ ਘਟਣਾ ਵਧਣਾ ਨਹੀਂ ਹੈਗਾ। ਬਾਕੀ ਦੇ ਕੁੰਡੇ ਆਪਾਂ ਉਲਟੇ ਬਣਾ ਲੈਂਦੇ ਆ। ਉਲਟੀ ਸਿਲਾਈ ਆ, ਉਲਟੀ ਸਿਲਾਈ ਆਪਾਂ ਇਹ ਪੂਰੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ ਜੀ।
ਅੱਜ ਆਪਣਾ ਇੱਕ ਡਿਜ਼ਾਈਨ ਬਣ ਗਿਆ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ ਫਿਰ ਤੋਂ। ਹੁਣ ਆਪਾਂ ਜਿਹੜੇ ਆਪਾਂ ਆਹ ਪਹਿਲਾਂ ਤਿੰਨ ਕੁੰਡੇ ਆਪਾਂ ਬਣਾਏ ਸੀ, ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਖਾਲੀ ਤਾਰ ਲਵਾਂਗੇ। ਜਿਨ੍ਹਾਂ 'ਤੇ ਆਪਣਾ ਡਿਜ਼ਾਈਨ ਬਣਿਆ ਹੋਇਆ, ਇਹਨਾਂ ਨੂੰ ਆਪਾਂ ਹੁਣ ਬਣਾ ਲਵਾਂਗੇ। ਇਸ ਤਰ੍ਹਾਂ ਆਪਾਂ ਬਦਲ ਬਦਲ ਕੇ ਡਿਜ਼ਾਈਨ ਪਾਈ ਜਾਵਾਂਗੇ। ਹੁਣ ਦੇਖੋ ਜੀ, ਆਹ ਤਿੰਨ ਕੁੰਡੇ ਤਾਰ ਲਵਾਂਗੇ, ਤਿੰਨ ਕੁੰਡੇ ਆਪਾਂ ਬਣਾ ਲਵਾਂਗੇ। ਇੱਥੇ ਵੀ ਆਪਾਂ ਲਾਸਟ ਵਾਲੇ ਤਿੰਨ ਕੁੰਡੇ ਤਾਰਾਂਗੇ ਤੇ ਆਹ ਵਾਲਾ ਕੁੰਡਾ ਆਪਾਂ ਬਣਾ ਲਵਾਂਗੇ। ਇਹਨੂੰ ਉਲਟਾ ਬਣਾ ਲਓ ਭਾਵੇਂ ਸਿੱਧਾ ਬਣਾ ਲਓ, ਕੋਈ ਉਹ ਨਹੀਂ ਹੈਗਾ। ਫਿਰ ਤੋਂ ਆਪਾਂ ਇਹ ਕੁੰਡਾ ਤਾਰ ਲਵਾਂਗੇ, ਤਿੰਨ ਕੁੰਡੇ ਵੀ ਉਤਾਰ ਕੇ ਅਗਲੇ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ ਆ। ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ ਡਿਜ਼ਾਈਨ। ਇੱਥੇ ਪੂਰੀਆਂ ਸਲਾਈਆਂ ਆਪਣੇ ਸਿੱਧੇ ਪਾਸੇ ਇਹ ਉਲਟਾ ਉਲਟਾ ਹੀ ਬਣੂਗਾ ਜੀ, ਤੇ ਉਲਟੀ ਸਾਈਡ ਤੋਂ ਇਹ ਸਿੱਧਾ ਬਣੂਗਾ। ਦੇਖੋ, ਇਸੇ ਤਰ੍ਹਾਂ ਕਰਕੇ ਆਪਾਂ ਇਹ ਚਾਰ ਚਾਰ ਸਲਾਈਆਂ, ਚਾਰ ਸਲਾਈਆਂ ਜੀ, ਦੋ ਉੱਪਰ ਛੇ ਛੇ ਸਲਾਈਆਂ ਬਣਦੀਆਂ ਜਾਣਗੀਆਂ, ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਕਿਸੇ ਵੀ ਰੰਗ 'ਤੇ ਪਾਓ। ਤੇ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਬਣਿਆ ਦਿਖਾਉਂਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ। ਆਪਣੇ ਕੋਲ ਧਾਗਾ ਥੋੜ੍ਹਾ ਜ਼ਿਆਦਾ ਲੂਜ ਰਹਿ ਗਿਆ ਸੀਗਾ, ਤਾਂ ਕਰਕੇ ਇਸ ਤਰ੍ਹਾਂ ਲੱਗਦਾ ਇਹ। ਤੇ ਆਹ ਦੇਖੋ, ਥੱਲੇ ਵਾਲੇ ਇਸ ਤਰ੍ਹਾਂ ਬਣਦੇ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਜ਼ਰੂਰ ਟਰਾਈ ਕਰਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਜੀ, ਤੇ ਆਪਣੇ ਚੈਨਲ ਨੂੰ ਕਰੋ ਜੀ ਸਪੋਰਟ ਵੱਧ ਤੋਂ ਵੱਧ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਮਿਲਦੇ ਹਾਂ ਆਪਾਂ ਸੋਹਣੀ ਜੀ ਹੋਰ ਕਿਸੇ ਵੀਡੀਓ 'ਚ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।